ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਇਤਿਹਾਸ ਬਹਾਦਰੀ, ਕੁਰਬਾਨੀ ਅਤੇ ਸ਼ਹਾਦਤ ਨਾਲ ਭਰਿਆ ਹੋਇਆ ਹੈ, ਪਰ ਇਸ ਇਤਿਹਾਸ ਵਿੱਚ ਕੇਵਲ ਮਰਦ ਹੀ ਨਹੀਂ, ਔਰਤਾਂ ਨੇ ਵੀ ਆਪਣੀ ਵੀਰਤਾ ਨਾਲ ਅਜਿਹਾ ਨਿਸ਼ਾਨ ਛੱਡਿਆ ਹੈ ਜੋ ਹਮੇਸ਼ਾ ਯਾਦ ਰਹੇਗਾ। ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ Mai Bhago ਜੀ ਦੀ, ਇੱਕ ਐਸੀ ਮਹਿਲਾ ਯੋਧਾ ਜਿਸ ਨੇ ਆਪਣੇ ਹੌਸਲੇ ਨਾਲ ਨਾ ਸਿਰਫ ਕਾਇਰ ਹੋਏ ਸਿੱਖਾਂ ਨੂੰ ਜਾਗਰੂਕ ਕੀਤਾ, ਸਗੋਂ ਮੈਦਾਨੇ ਜੰਗ ਵਿੱਚ ਆਪਣਾ ਲੋਹਾ ਵੀ ਮਨਵਾਇਆ ਹੈ। Mai Bhago ਦਾ ਜਨਮ ਸੋਲਾਂ ਸੌ ਸੱਤਰ ਈਸਵੀ ਨੂੰ ਅੰਮ੍ਰਿਤਸਰ ਦੇ ਪਿੰਡ ਝੰਬਾਲ ਕਲਾਂ ਵਿੱਚ ਹੋਇਆ ਸੀ। ਉਹ ਬਹੁਤ ਹੀ ਧਰਮੀ ਪਰਿਵਾਰ ਵਿੱਚ ਜੰਮੀ। ਪਿਓ ਮਾਲੋ ਸ਼ਾਹ ਅਤੇ ਦਾਦੇ ਪੜਦਾਦੇ ਸਭ ਗੁਰੂਆਂ ਦੀ ਸੇਵਾ ਨਾਲ ਜੁੜੇ ਹੋਏ ਸਨ। ਬਚਪਨ ਤੋਂ ਹੀ Mai Bhago ਦੀ ਦਿਲਚਸਪੀ ਘੋੜਸਵਾਰੀ, ਤੀਰਅੰਦਾਜ਼ੀ ਅਤੇ ਤਲਵਾਰਬਾਜ਼ੀ ਵਿੱਚ ਸੀ। ਉਸ ਵੇਲੇ ਦੇ ਮਾਹੌਲ ਵਿੱਚ ਇਹ ਕੰਮ ਆਮ ਔਰਤਾਂ ਲਈ ਨਹੀਂ ਸੀ, ਪਰ Mai Bhago ਲਈ ਇਹ ਸਭ ਕੁਝ ਰੋਜ਼ਮੱਰਾ ਦੀ ਜ਼ਿੰਦਗੀ ਦਾ ਹਿੱਸਾ ਸੀ। ਸਾਲ ਸਤਾਰਾਂ ਸੌ ਚਾਰ ਦੇ ਆਲੇ ਦੁਆਲੇ ਜਦੋਂ ਮੁਗਲਾਂ ਅਤੇ ਪਹਾੜੀ ਰਾਜਿਆਂ ਨੇ ਮਿਲ ਕੇ ਗੁਰੂ ਗੋਬਿੰਦ ਸਿੰਘ ਜੀ ਦਾ ਅਨੰਦਪੁਰ ਸਾਹਿਬ ਤੇ ਘਿਰਾਓ ਕੀਤਾ, ਹਾਲਾਤ ਬਹੁਤ ਹੀ ਮੁਸ਼ਕਲ ਹੋ ਗਏ। ਲੰਬੇ ਸਮੇਂ ਤੱਕ ਘੇਰੇ ਕਾਰਨ ਸਿੱਖਾਂ ਵਿੱਚ ਭੁੱਖ ਤੇ ਤਰਾਹੀ ਮੱਚ ਗਈ। ਇਹਨਾਂ ਮੁਸ਼ਕਲ ਹਾਲਾਤਾਂ ਵਿੱਚ ਕੁਝ ਸਿੱਖ ਹਿੰਮਤ ਹਾਰ ਗਏ। ਉਹ ਗੁਰੂ ਸਾਹਿਬ ਕੋਲੋਂ ਗਏ ਅਤੇ ਲਿਖਤੀ ਰੂਪ ਵਿੱਚ ਕਹਿ ਗਏ, ਅਸੀਂ ਹੁਣ ਤੁਹਾਡੇ ਸਿੱਖ ਨਹੀਂ ਰਹੇ। ਇਸ ਲਿਖਤ ਨੂੰ ਬੇਦਾਵਾ ਕਿਹਾ ਜਾਂਦਾ ਹੈ। ਇਹੋ ਸਿੱਖ ਅੱਗੇ ਜਾ ਕੇ ਮੁਕਤਸਰ ਦੀ ਜੰਗ ਵਿੱਚ ਲੜੇ ਅਤੇ ਚਾਲੀ ਮੁਕਤੇ ਦੇ ਨਾਮ ਨਾਲ ਜਾਣੇ ਜਾਂਦੇ ਹਨ। ਜਦੋਂ Mai Bhago ਨੂੰ ਇਹ ਖਬਰ ਮਿਲੀ ਕਿ ਉਸ ਦੇ ਆਪਣੇ ਇਲਾਕੇ ਦੇ ਸਿੱਖਾਂ ਨੇ ਬੇਦਾਵਾ ਲਿਖ ਦਿੱਤਾ ਹੈ, ਤਾਂ ਉਹ ਅੰਦਰੋਂ ਬਹੁਤ ਗੁੱਸੇ ਹੋਈ ਅਤੇ ਉਹ ਕੱਲੇ ਕੱਲੇ ਦੇ ਘਰ ਗਈ ਅਤੇ ਕਿਹਾ, ਤੁਸੀਂ ਸ਼ਰਮ ਨਹੀਂ ਕਰਦੇ? ਜਿਸ ਗੁਰੂ ਨੇ ਤੁਹਾਨੂੰ ਸਿੱਖ ਬਣਾਇਆ, ਤੁਸੀਂ ਉਸ ਨੂੰ ਛੱਡ ਕੇ ਆ ਗਏ ਹੋ। ਕੀ ਇਹੀ ਤੁਹਾਡੀ ਵਫਾਦਾਰੀ ਹੈ? ਉਸ ਦੀ ਇਸ ਗੱਲਾਂ ਨੇ ਉਹਨਾਂ ਸਿੰਘਾਂ ਨੂੰ ਹਿਲਾ ਕੇ ਰੱਖ ਦਿੱਤਾ ਅਤੇ ਉਹਨਾਂ ਨੂੰ ਅਫਸੋਸ ਹੋਇਆ ਕਿ ਉਹ ਗੁਰੂ ਸਾਹਿਬ ਨੂੰ ਕਿਉਂ ਛੱਡ ਕੇ ਆ ਗਏ ਅਤੇ ਮੁੜ ਉਹ ਗੁਰੂ ਸਾਹਿਬ ਦੇ ਨਾਲ ਜੁੜ ਗਏ। Mai Bhago ਨੇ ਆਪ ਹੀ ਜੰਗੀ ਪਹਿਰਾਵਾ ਪਾਇਆ ਅਤੇ ਘੋੜੇ ਤੇ ਚੜ੍ਹੀ ਅਤੇ ਉਹਨਾਂ ਚਾਲੀ ਸਿੰਘਾਂ ਨੂੰ ਨਾਲ ਲੈ ਕੇ ਮੈਦਾਨ ਵੱਲ ਨੂੰ ਨਿਕਲ ਪਈ। ਸਤਾਰਾਂ ਸੌ ਪੰਜ ਵਿੱਚ ਮੁਕਤਸਰ ਨੇੜੇ ਖਿਦਰਾਣਾ ਢਾਬ ਤੇ ਮੁਗਲਾਂ ਨਾਲ ਭਿਆਨਕ ਜੰਗ ਛਿੜੀ। ਇਹ ਜੰਗ ਅੰਕੜਿਆਂ ਦਾ ਮੁਕਾਬਲਾ ਨਹੀਂ ਸੀ। ਇੱਕ ਪਾਸੇ ਮੁਗਲਾਂ ਦੀ ਵੱਡੀ ਫੌਜ ਸੀ ਤੇ ਦੂਜੇ ਪਾਸੇ ਭਾਈ ਭਾਗੋ ਅਤੇ ਚਾਲੀ ਸਿੱਖ। ਪਰ ਹਿੰਮਤ, ਜਜ਼ਬਾ ਅਤੇ ਗੁਰੂ ਲਈ ਵਫਾਦਾਰੀ ਕਿਸੇ ਵੀ ਵੱਡੀ ਤਾਕਤ ਨਾਲ ਜਿੱਤੀ ਜਾ ਸਕਦੀ ਹੈ। ਜੰਗ ਦੇ ਦੌਰਾਨ ਸਾਰੇ ਚਾਲੀ ਸਿੱਖ ਸ਼ਹੀਦ ਹੋ ਗਏ। Mai Bhago ਆਪ ਗੰਭੀਰ ਜ਼ਖਮੀ ਹੋਈ, ਪਰ ਜਿਉਂਦੀ ਰਹੀ। ਜੰਗ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਖੁਦ ਮੈਦਾਨ ਵਿੱਚ ਪਹੁੰਚੇ। ਉਹਨਾਂ ਨੇ ਸ਼ਹੀਦਾਂ ਨੂੰ ਦੇਖਿਆ। ਇਸ ਵੇਲੇ ਮਹਾਨ ਸਿੰਘ ਨਾਮਕ ਇੱਕ ਸਿੱਖ ਆਖਰੀ ਸਾਹ ਲੈ ਰਿਹਾ ਸੀ। ਉਸਨੇ ਗੁਰੂ ਜੀ ਨੂੰ ਕਿਹਾ, ਸਾਨੂੰ ਮਾਫ ਕਰ ਦਿਓ, ਸਾਡਾ ਬੇਦਾਵਾ ਤੋੜ ਦਿਓ। ਗੁਰੂ ਜੀ ਨੇ ਉਹ ਬੇਦਾਵਾ ਉਹਨਾਂ ਦੇ ਸਾਹਮਣੇ ਉਸ ਨੂੰ ਗੋਦੀ ਵਿੱਚ ਲਿਆ ਤੇ ਉਹ ਬੇਦਾਵਾ ਆਪਣੇ ਹੱਥਾਂ ਨਾਲ ਪਾੜ ਦਿੱਤਾ ਤੇ ਕਿਹਾ, ਤੁਸੀਂ ਸਿਰਫ ਮਾਫ ਹੀ ਨਹੀਂ ਕੀਤੇ ਗਏ, ਸਗੋਂ ਮੁਕਤੀ ਹਾਸਲ ਕੀਤੀ ਹੈ। ਇਸ ਤਰ੍ਹਾਂ ਇਹ ਸਿੱਖ ਚਾਲੀ ਮੁਕਤੇ ਕਹਾਏ, ਜਿੱਥੇ ਅੱਜ ਗੁਰਦੁਆਰਾ ਸਾਹਿਬ ਚਾਲੀ ਮੁਕਤੇ ਮੁਕਤਸਰ ਸਾਹਿਬ ਵਿੱਚ ਸਥਿਤ ਹੈ। Mai Bhago ਜੰਗ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਦੀ ਸੁਰੱਖਿਆ ਗਾਰਡ ਬਣ ਗਈ। ਉਹ ਨਿਹੰਗ ਰੂਪ ਵਿੱਚ ਹੱਥ ਵਿੱਚ ਬਰਛਾ ਅਤੇ ਬੰਦੂਕ ਫੜ ਕੇ ਗੁਰੂ ਜੀ ਦੇ ਨਾਲ ਰਹੀ। ਜਦੋਂ ਗੁਰੂ ਜੀ ਨੰਦੇੜ ਮਹਾਰਾਸ਼ਟਰ ਗਏ, ਉਹ ਵੀ ਉੱਥੇ ਗਈ। ਗੁਰੂ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ Mai Bhago ਨੇ ਆਪਣੀ ਜ਼ਿੰਦਗੀ ਧਿਆਨ ਅਤੇ ਭਗਤੀ ਵਿੱਚ ਬਿਤਾਈ। ਉਹ ਕਰਨਾਟਕਾ ਦੇ ਬਿਰਦ ਇਲਾਕੇ ਵਿੱਚ ਰਹੀ ਅਤੇ ਅੱਜ ਉੱਥੇ ਗੁਰਦੁਆਰਾ ਤਪ ਸਥਾਨ Mai Bhago ਦੀ ਯਾਦ ਵਿੱਚ ਸਥਾਪਿਤ ਹੈ। Mai Bhago ਦੀ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਧਰਮ ਦੀ ਰਾਹੀ ਵਫਾਦਾਰੀ, ਹਿੰਮਤ ਅਤੇ ਕੁਰਬਾਨੀ ਹੀ ਅਸਲ ਮੂਲ ਹਨ। ਉਹ ਸਿੱਖ ਔਰਤਾਂ ਦੀ ਸ਼ਾਨ ਹੈ, ਜਿਸ ਨੇ ਸਾਬਤ ਕੀਤਾ ਹੈ ਕਿ ਮੈਦਾਨੇ ਜੰਗ ਹੋਵੇ ਜਾਂ ਗੁਰਮਤਿ ਦੀ ਸੇਵਾ, ਔਰਤਾਂ ਕਿਸੇ ਵੀ ਪੱਖੋਂ ਘੱਟ ਨਹੀਂ ਹਨ। ਹਰ ਸਾਲ ਮੁਕਤਸਰ ਵਿੱਚ ਮਾਘੀ ਮੇਲਾ ਮਨਾਇਆ ਜਾਂਦਾ ਹੈ, ਜਿੱਥੇ ਚਾਲੀ ਮੁਕਤੇ ਅਤੇ Mai Bhago ਦੀ ਯਾਦ ਵਿੱਚ ਸਿੱਖ ਇਕੱਠੇ ਹੁੰਦੇ ਹਨ। ਅੱਜ ਦੇ ਸਮੇਂ ਵਿੱਚ ਜਦੋਂ ਅਸੀਂ ਹਿੰਮਤ ਅਤੇ ਸੱਚਾਈ ਤੋਂ ਕਈ ਵਾਰ ਪਿੱਛੇ ਹਟ ਜਾਂਦੇ ਹਾਂ, Mai Bhago ਦੀ ਕਹਾਣੀ ਸਾਨੂੰ ਯਾਦ ਦਿਵਾਉਂਦੀ ਹੈ ਕਿ ਗੁਰੂ ਲਈ, ਸੱਚ ਲਈ ਅਤੇ ਆਪਣੇ ਧਰਮ ਲਈ ਅਟਲ ਰਹਿਣਾ ਹੀ ਸਭ ਤੋਂ ਵੱਡੀ ਸ਼ਹਾਦਤ ਹੁੰਦੀ ਹੈ। ਦੋਸਤੋ, ਇਹ ਸੀ Mai Bhago ਜੀ ਦੀ ਅਨੋਖੀ ਕਹਾਣੀ। ਜੇ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਕਮੈਂਟ ਵਿੱਚ ਜ਼ਰੂਰ ਦੱਸਿਓ ਕਿ Mai Bhago ਦੀ ਜ਼ਿੰਦਗੀ ਦਾ ਕਿਹੜਾ ਤੁਹਾਨੂੰ ਸਭ ਤੋਂ ਵੱਧ ਪ੍ਰੇਰਿਤ ਕਰਦਾ ਹੈ। ਭੁੱਲ ਚੁੱਕ ਮਾਫ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।